ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਮਿੱਤਰਾਂ ਨੂੰ। ਅੱਜ ਦੇ ਬਲੌਗ ਵਿੱਚ ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਤੇ ਅੱਜ ਆਪਾਂ ਪਿੰਡ ਦੀਪਗੜ੍ਹ ਕੰਮ ਕਰ ਰਹੇ ਸੀਗੇ। ਇੱਥੇ ਸੀਵਰੇਜ ਚੱਲ ਰਿਹਾ ਹੈਗਾ, ਸੀਵਰੇਜ ਦਾ ਪਾਈਪਲਾਈਨ ਪਾ ਰਹੇ ਹੈਗੇ। ਤੇ ਪਹਿਲਾਂ ਕੰਮ ਇਹਨਾਂ ਦਾ ਰੋਕਿਆ ਹੋਇਆ ਸੀਗਾ ਤੇ ਖਾਸੇ ਟਾਈਮ ਬਾਅਦ ਚਲਾਇਆ ਗਾ ਕੰਮ। ਸੀਵਰੇਜ ਅੰਦਰ ਅਸੀਂ ਪਹਿਲਾਂ ਕੰਪਲੀਟ ਕਰ ਗਏ ਸੀਗੇ, ਬਾਹਰ ਬਾਹਰ ਰਹਿੰਦਾ ਸੀਗਾ। ਤੇ ਡਬਲ ਸਟੋਰੀ ਕੋਠੀ ਹੈਗੀ ਬਾਈ ਦੀ, ਤੇ ਬਾਈ ਛਿੰਦੇ ਦੇ ਕੰਮ ਕਰ ਰਹੇ ਸੀਗੇ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ। ਤੇ ਵੀਡੀਓ ਦੇ ਵਿੱਚ ਬਣੇ ਰਹੋ, ਆਜੋ ਦਿਖਾਉਣੇ ਆ ਸਾਰਾ ਤੁਹਾਨੂੰ ਸਿਸਟਮ ਵੀ ਕਿਵੇਂ ਕਿਵੇਂ ਤਿਆਰ ਹੋਇਆ ਵਾ। ਤੇ ਆਜੋ ਚੱਲਦੇ ਆ ਜੀ।
ਕੱਸਾਂ ਚੋਂ ਕੱਢ ਕੇ ਹੱਥ ਤੇ ਸਰੀਰ ਕੀਤਾ ਗਰਮ ਗਰਮ ਕਹੀ ਦੇ ਨਾਲ। ਕਹੀ ਕੁਹੀ ਚਲਾਉਂਦਾ ਰਹੇ ਬੰਦਾ, ਨਾਲੇ ਤਾਂ ਠੰਡ ਨਹੀਂ ਲੱਗਦੀ ਅਤੇ ਨਾਲੇ ਦੂਜੇ ਗੱਲ ਸਰੀਰ ਗਰਮ ਰਹਿੰਦਾ। ਗਰਮ ਰਹੂਗਾ ਤਾਂ ਕੋਈ ਬਿਮਾਰੀ ਠਮਾਰੀ ਨਹੀਂ ਲੱਗਦੀ, ਮੁੜਕਾ ਮੁੜਕਾ ਨਿਕਲਦਾ ਰਹਿੰਦਾ ਬੰਦੇ ਦਾ ਅਤੇ ਇੰਨੇ ਨਾਲ ਕੰਮ ਹੱਡ ਪੈਰ ਚੱਲਦੇ ਰਹਿੰਦੇ ਆ। ਅਤੇ ਬੱਬੂ ਕਹਿੰਦਾ ਮੈਂ ਵੀ ਕਹੀ ਚਲਾ ਕੇ ਦੇਖਣੀ ਆ ਬਈ। ਮੈਂ ਕਿਹਾ ਆ ਜਾ ਵੀ, ਤੈਨੂੰ ਵੀ ਸੇਵਾ ਦਾ ਮੌਕਾ ਜ਼ਰੂਰ ਦੇਵਾਂਗੇ। ਅਤੇ ਬੱਬੂ ਵੀ ਪੂਰਾ ਕਰਦਾ ਆਪਦੇ ਕਾਰ ਵਿਹਾਰ, ਜਿੰਨੇ ਕੁ ਜੋਗਾ ਹੈਗਾ ਵਿਚਾਰਾ ਕਰੀ ਜਾਂਦਾ। ਚੱਲ ਹੌਲੀ ਹੌਲੀ ਸਿੱਖ ਜੂਗਾ, ਤੁਰਦਾ ਫਿਰਦਾ ਹੀ ਸਿੱਖ ਜਾਂਦਾ ਹੁੰਦਾ ਬੰਦਾ ਕੰਮ ਕਾਰ। ਅਤੇ ਆਹ ਬਣਾਤੀ ਸੀਗੀ ਆਪਾਂ ਹੌਦੀ, ਮੇਨ ਹੋਲ ਬਣਾਇਆ ਗਿਆ ਇੱਥੇ ਕਾਰਨਰ 'ਤੇ। ਅਤੇ ਲੈਵਲ ਲੂਵਲ ਕਰਕੇ ਆਪਾਂ ਪਾਈਪ ਦਿੱਤੇ ਸੀਗੇ ਰੱਖ, ਅਤੇ ਬਜਰੀ ਤਿਆਰ ਹੋਈ ਜਾਂਦੀ ਹੈ ਆਪਣੀ, ਫਿਰ ਆਪਾਂ ਬਜਰੀ ਪਾਉਣ ਲੱਗਾਂਗੇ। ਆਹ ਪਾਈਪ 'ਤੇ ਪਾਤੀ ਸੀਗੀ ਬਜਰੀ ਇੰਨੇ ਕੁ 'ਤੇ। ਇੱਧਰ ਆਪਾਂ ਪਾਈਪ ਪਾਤੀ ਆ ਸੀ ਪੀ ਵੀ ਸੀ ਪਾਈਪ ਇੱਕ ਇੰਚੀ ਦੀ, ਉਹ ਰਸੋਈ ਵਾਸਤੇ ਪਾਤੀ, ਓਪਨ ਰਸੋਈ ਬਣਾਉਣੀ ਇਹਨਾਂ ਨੇ ਉੱਧਰ। ਇਹ ਆਪਾਂ ਮੇਨ ਲਾ ਕੇ ਲਿਆਂਦੀ ਸੀਗੀ ਅਲੱਗ, ਇਸੇ ਵਾਸਤੇ ਲਾ ਕੇ ਲਿਆਂਦੀ ਸੀਗੀ ਮੇਨ। ਅਤੇ ਬਜਰੀ ਆਪਾਂ ਪਾ ਰਹੇ ਹਾਂ ਪਾਈਪ 'ਤੇ। ਇਹ ਆਪਣੀ ਆ ਗਈ ਡਿੱਗਾਂ ਦੀ ਵੇਸਟੇਜ ਪਾਈਪ, ਬਾਹਰ ਕੱਢਤਾ ਪਾਣੀ ਆਪਾਂ ਇਹਨਾਂ ਦਾ ਡਿੱਗਾਂ ਦਾ। ਪਹਿਲਾਂ ਮਿੱਟੀ ਮੁੱਟੀ ਕੱਢ ਕੇ ਫਿਰ ਇਹਦੀ ਕਟਾਈ ਕਰਕੇ ਚੰਗੀ ਤਰ੍ਹਾਂ ਬਜਰੀ ਬੁਜਰੀ ਪਾ ਕੇ ਐਨ ਓਕੇ ਕਰਿਆ ਵਾ ਕੰਮ ਆਪਣਾ। ਕੰਮ ਆਪਾਂ ਤਸੱਲੀ ਬਖਸ਼ੀ ਕਰਦੇ, ਕੋਈ ਕੱਚੇ ਕੰਮ ਨਹੀਂ ਕਰਦੇ। ਬਜਰੀ ਬੁਜਰੀ ਚੰਗੀ ਤਰ੍ਹਾਂ ਚਾਰ ਚੁਫੇਰੇ ਭਰੀ ਦੀ ਆ। ਐਂ ਆ ਕੱਲ੍ਹ ਨੂੰ ਕੋਈ ਲਾਂਭੇ ਵਾਲਾ ਕੰਮ ਨਾ ਹੋ ਜਾਵੇ, ਅਤੇ ਲਾਂਭੇ ਵਾਲਾ ਆਪਾਂ ਕਰਨਾ ਵੀ ਨਹੀਂ ਹੈਗਾ, ਕਿਉਂਕਿ ਫੋਕੇ ਜਿਹੇ ਕੰਮ ਥੋੜ੍ਹੇ ਟਾਈਮ ਵਾਸਤੇ ਹੁੰਦੇ ਹੈਗੇ। ਜੇ ਆਪਾਂ ਵਧੀਆ ਕੰਮ ਕਰਾਂਗੇ ਤਾਂ ਲੰਮੀ ਰੇਸ ਦੇ ਘੋੜੇ ਬਣਾਂਗੇ। ਝੋਟਿਓ, ਕੰਮ ਦੱਬ ਕੇ ਰੱਖਿਆ ਕਰੋ। ਅਤੇ ਆਪਣਾ ਸੀਵਰੇਜ ਇੱਧਰ ਆਪਾਂ ਬਾਹਰ ਕੱਢਤਾ,
ਵੇਸਟ ਪਾਣੀ ਆ ਗਿਆ ਇੱਕ ਤਾਂ ਆਪਣਾ ਕਿਚਨ ਦਾ, ਕਿਚਨ ਦਾ ਪਾਣੀ ਆ ਗਿਆ ਵੇਸਟ। ਇੱਧਰੋਂ ਆ ਫਰੰਟ ਤੇ ਕਿਚਨ ਆ ਗਈ ਇਹਨਾਂ ਦੀ, ਤੇ ਲੋਬੀ ਵਾਲੇ ਬਾਥ ਲੋਬੀ ਵਾਲੇ ਵਾਸ਼ ਬੇਸਿਨ ਦਾ ਆ ਗਿਆ। ਤੇ ਇੱਕ ਇਹਨਾਂ ਨੇ ਓਪਨ ਰਸੋਈ ਬਣਾਈ ਹੈਗੀ, ਇਹਦਾ ਵੇਸਟ ਪਾਣੀ ਹੈਗਾ। ਤੇ ਇੱਧਰੋਂ ਆ ਗਿਆ ਆਪਣੇ ਉੱਪਰਲੇ ਬਾਥਰੂਮ ਦਾ, ਉੱਪਰਲਾ ਬਾਥਰੂਮ ਫਰੰਟ ਤੇ ਸੀਗਾ, ਆਹ ਚੀਜ਼ ਦੇ ਦਿਖੀ ਜਾਂਦਾ ਸਾਹਮਣੇ, ਇੱਥੇ ਸੀਗਾ ਬਾਥਰੂਮ, ਇਹਦਾ ਸੀਵਰੇਜ ਵੀ ਇੱਧਰ ਆ ਗਿਆ। ਤੇ ਉੱਧਰ ਚੱਲਦੇ ਹਾਂ, ਕੱਟ ਲਿਆ ਕਰ। ਇੱਥੇ ਉੱਪਰ ਜਿਹੜਾ ਫਰੰਟ ਤੇ ਬਾਥਰੂਮ ਹੈਗਾ, ਇਹਦਾ ਆਪਾਂ ਡਿੱਗਾਂ ਵਾਲਾ ਪਾਈਪ ਪਾਤਾ ਇੱਧਰ, ਇੱਥੋਂ ਦੀ ਲਿਆ ਕੇ ਆਏ ਪਾਤਾ, ਠੀਕ ਹੈ। ਤੇ ਆਹ ਆਪਣੇ ਆਹ ਆਪਣੇ ਰੂਮ ਦੇ ਨਾਲ ਜਿਹੜੇ ਅਟੈਚ ਬਾਥਰੂਮ ਹੈਗੇ, ਉਹਨਾਂ ਦੇ ਵੇਸਟ ਪਾਈਪ ਆਉਂਦੇ ਹੈਗੇ ਅੰਦਰਲੀ ਸਾਈਡ ਆ ਗਏ ਜਮਾਂ। ਜਦੋਂ ਕੋਠੀ ਤਿਆਰ ਹੋ ਗਈ ਉਦੋਂ ਤੁਹਾਨੂੰ ਦਰਸ਼ਨ ਕਰਾਵਾਂਗੇ। ਅੰਦਰ ਬਹੁਤ ਵਧੀਆ ਤਿਆਰ ਹੋਇਆ ਵਾ, ਕਲਾ ਬਹੁਤ ਕੀਤੀ ਵੀ ਆ ਸਾਰੇ ਮਿਸਤਰੀਆਂ ਦੀ, ਅਲੱਗ-ਅਲੱਗ ਕਲਾ ਕੀਤੀ ਵੀ ਆ, ਤੇ ਤੁਹਾਨੂੰ ਦਿਖਾਵਾਂਗੇ ਕਿਵੇਂ ਕਿਵੇਂ ਆ। ਤੇ ਆਹ ਆਪਣੀ ਪਾਈਪ ਲਾਈਨ ਹੈ ਜਿਹੜੀ, ਇਹ ਬਾਹਰ ਨਿਕਲ ਗਈ। ਤੇ ਜਿਹੜੀ ਉੱਧਰ ਓਪਨ ਕਿਚਨ ਬਣਾਈ ਹੈਗੀ, ਤੇ ਉੱਧਰ ਲੈ ਕੇ ਚੱਲਦੇ ਆ ਤੁਹਾਨੂੰ। ਇੱਧਰ ਆ ਆਪਣੀ ਇੱਥੇ ਇਹਨਾਂ ਨੇ ਓਪਨ ਰਸੋਈ ਬਣਾਉਣੀ ਹੈਗੀ, ਠੀਕ ਹੈ। ਇਹਦਾ ਵੇਸਟੇਜ ਪਾਣੀ ਕੱਢਿਆ ਹੈਗਾ। ਤੇ ਇੱਧਰੋਂ ਆਪਾਂ ਆਹ ਸਪਲਾਈ ਲੈਤੀ ਹੈਗੀ। ਇਹ ਆਪਣੀ ਆਹ ਟੈਂਕੀ ਤੋਂ ਸਪਲਾਈ ਲਾਹੀ ਵੀ ਸੀਗੀ ਮੇਨ, ਇਸੇ ਕੰਮ ਵਾਸਤੇ ਲਾਈ ਵੀ ਸੀਗੀ, ਜੇ ਓਪਨ ਕਿਚਨ ਬਣਾਉਣੀ ਆ ਤਾਂ ਉਹਦੇ ਵਾਸਤੇ ਸਪਲਾਈ ਜਾ ਵੜੂਗੀ। ਉਹ ਉੱਥੇ ਇਹਨਾਂ ਨੇ ਸਿੰਕ ਲਾਉਣਾ ਗਾ ਕਾਰਨਰ ਤੇ, ਤੇ ਉੱਥੇ ਮਤਲਬ ਬਾਅਦ 'ਚ ਫਿਟਿੰਗ ਹੋ ਜੂਗੀ ਉਹ ਜਿਹੇ ਹਿਸਾਬ ਨਾਲ। ਆਹ ਆਪਾਂ ਟੂਟੀ ਵੈਸੇ ਛੱਡਤੀ, ਬਾਈ ਕਹਿੰਦਾ ਸੀ ਇੱਥੇ ਟੂਟੀ ਛੱਡ ਦਿਓ। ਤੇ ਹੌਦੀ ਬਣਾਤੀ ਇੱਥੇ। ਹੌਦੀ ਬਣਾਉਣ ਦਾ ਮਕਸਦ ਇਹੀ ਹੈਗਾ ਵੀ ਕਈ ਵਾਰੀ ਕਿਚਨ ਦਾ ਵੇਸਟੇਜ ਵਗੈਰਾ ਬੁੜੀਆਂ ਵਿੱਚ ਛੱਡ ਦਿੰਦੀਆਂ, ਸਫਾਈ ਨਹੀਂ ਕਰਦੀਆਂ, ਉਹ ਹੌਦੀ 'ਚ ਖੜ੍ਹ ਜਾਂਦੀ ਹੈਗੀ ਵੇਸਟ ਵਗੈਰਾ, ਤੇ ਸਫਾਈ ਹੋ ਜਾ ਕਰੂ ਹੌਦੀ ਦੀ, ਤੇ ਪਾਣੀ ਜਿਹੜਾ ਸਾਫ਼ ਹੋ ਕੇ ਅੱਗੇ ਜਾਂਦਾ ਰਹਿੰਦਾ ਹੈਗਾ। ਤੇ ਆਹ ਆਪਾਂ ਸਿੱਧਾ ਜਾਂਦਾ ਸੀਵਰੇਜ। ਤੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਜੀ।